ਇਕੱਠੇ ਹੋਏ ਹੋ ਸਾਰੇ, ਕੀ ਮਾਮਲਾ ਕੀ ਆ?
ਮੈਂ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰ ਵਕਤ ਇੱਕੋ ਹੀ ਗੱਲ ਹੁੰਦੀ ਸਾਰੇ ਪਿੰਡਾਂ ਦੀ, ਜਿਹੜਾ ਵੀ ਕੋਈ ਉੱਠ ਕੇ ਕਰਦਾ ਨਜਾਇਜ਼ ਮਾਈਨਿੰਗ, ਨਜਾਇਜ਼ ਮਾਈਨਿੰਗ, ਜਦ ਕਿ ਇੱਥੇ ਦੇਖੀ ਜਾਵੇ ਕੋਈ ਨਜਾਇਜ਼ ਮਾਈਨਿੰਗ ਨਹੀਂ ਹੈਗੀ। ਅਸੀਂ ਇਹ ਕੋਈ ਡੇਢ ਸਾਲ ਤੋਂ ਖੱਡ ਚਲਾਉਣ ਲੱਗ ਰਹੇ ਹਾਂ, ਕੋਈ ਨਜਾਇਜ਼ ਮਾਈਨਿੰਗ ਨਹੀਂ ਹੈਗੀ। ਤੇ ਜਿਹੜਾ ਵੀ ਕੋਈ ਜੇ ਗੌਂਸਗੜ੍ਹ ਪਿੰਡ ਨੇ ਸਾਡਾ ਰਸਤਾ ਰੋਕਿਆ, ਉਹ ਵੀ ਬਹੁਤ ਗਲਤ ਰੋਕਿਆ, ਕਿਉਂਕਿ ਇਹ ਰਸਤਾ ਸਾਨੂੰ ਇੱਕੋ ਹੀ ਇਸ ਖੱਡ ਨੂੰ ਪੈਂਦਾ ਸਾਡੇ ਪਿੰਡ ਸਸਰਾਲੀ ਕਲੋਨੀ ਨੂੰ। ਤੇ ਹੋਰ ਹੁਕਮ ਕਰੋ।
ਕੱਟ ਲਾ ਲਓ।
ਆਹੋ, ਸਰਪੰਚ ਸਾਹਿਬ ਬੋਲੂਗਾ, ਪ੍ਰਹਲਾਦ ਆ ਭਾਜੀ।
ਆਜੋ ਮਾੜਾ ਜਿਹਾ।
ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ, ਹਲਕਾ ਸਾਹਨੇਵਾਲ ਤੋਂ। ਅੱਜ ਟਰੱਕ ਯੂਨੀਅਨ ਦੇ ਵੀਰ ਸਾਰੇ ਇਕੱਠੇ ਹੋਏ ਆ। ਸਾਡੀ ਚਾਰ ਪੰਜ ਦਿਨਾਂ ਤੋਂ ਜਿਹੜਾ ਗੱਡੀਆਂ ਵਾਲਾ ਰਾਹ ਰੋਕਿਆ ਗਿਆ, ਜਿਹਨੂੰ ਨਜਾਇਜ਼ ਮਾਈਨਿੰਗ ਦੇ ਕਹਿਣ ਦੇ ਉੱਤੇ ਰੋਕ ਰਹੇ ਨੇ। ਇਹ ਇੱਕੋ ਹੀ ਰਸਤਾ ਰਾਹੋਂ ਰੋਡ ਦਾ ਜਿਹੜਾ ਲਿੰਕ ਰੋਡ ਹੈ, ਰੋਡ ਪਿੰਡ ਦੀ ਵੀ ਖੱਡ ਮਨਜ਼ੂਰ ਆ, ਸਰਕਾਰੀ ਮਨਜ਼ੂਰੀ ਮਿਲੀ ਹੋਈ ਆ, ਜਿਹਨੂੰ ਇੱਕੋ ਹੀ ਰਸਤਾ ਸਸਰਾਲੀ ਕਲੋਨੀ ਤੋਂ, ਗਦਾਪੁਰ ਪਿੰਡ ਤੋਂ ਔਰ ਗੌਂਸਗੜ੍ਹ ਜਾ ਕੇ ਮੇਨ ਰੋਡ ਤੇ ਨਿਕਲਦਾ ਲਿੰਕ। ਔਰ ਇਹ ਜਿਹੜਾ ਰਾਹ ਬੰਦ ਕਰ ਰਿਹਾ ਗੌਂਸਗੜ੍ਹ ਪਿੰਡ ਵਾਲੇ ਕਰ ਰਹੇ ਆ, ਜਿਹੜੇ ਕਿ ਨਜਾਇਜ਼ ਆ। ਸਾਰੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਖੱਡ ਚੱਲਦੀ ਆ, ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਆ। ਦੂਜੇ ਨੰਬਰ ਤੇ ਸਾਡੇ ਜਿੰਨੇ ਵੀ ਟਰੱਕ ਯੂਨੀਅਨ ਦੇ ਵੀਰ ਆ, ਇਹਨਾਂ ਦਾ ਰੁਜ਼ਗਾਰ ਆ, ਮਿਸਤਰੀਆਂ ਦਾ ਰੁਜ਼ਗਾਰ ਆ, ਹਰੇਕ ਪਰਿਵਾਰ ਦਾ ਰੁਜ਼ਗਾਰ ਜੁੜਿਆ ਆ। ਜੇ ਅਸੀਂ ਅਨਲੀਗਲ ਕੰਮ ਕਰਾਂਗੇ, ਸਰਕਾਰ ਫੜ ਸਕਦੀ ਆ, ਪਰਚਾ ਕਰ ਸਕਦੀ ਆ। ਸਰਕਾਰ ਤੋਂ ਮਨਜ਼ੂਰੀ ਲੈ ਕੇ ਹੀ ਚੱਲ ਰਿਹਾ। ਐਮ ਐਲ ਏ ਨੂੰ ਵੀ ਇਸ ਗੱਲ ਦਾ ਪਤਾ ਵਾ ਕਿ ਇਹ ਮਨਜ਼ੂਰੀ 'ਚ ਚੱਲ ਰਿਹਾ ਵਾ। ਜਿਹੜੇ ਗੌਂਸਗੜ੍ਹ ਪਿੰਡ ਵਾਲੇ ਆ, ਅੱਗੇ ਪਿੰਡ ਵਾਲੇ ਇਹ ਕਰਦੇ ਸੀ ਵੀ ਹਾਂ ਓਵਰਲੋਡ ਚੱਲਦਾ, ਅੰਡਰਲੋਡ ਗੱਡੀਆਂ ਚੱਲਦੀਆਂ ਸਾਰੀਆਂ। ਜੇ ਓਵਰਲੋਡ ਹੋਵੇ, ਉਹ ਡੀਟੀਓ ਆਰਟੀਓ ਚੈੱਕ ਕਰਾ ਲੈਣਾ ਹੁਣ ਤੋਂ ਇਹ ਕਿੰਨੇ ਤੇ ਚੱਲ ਰਹੀ ਆ, ਕਿੰਨੇ ਟਨ ਪਾਸਿੰਗ ਆ ਗੱਡੀਆਂ, ਉਹ ਦੱਸ ਸਕਦੇ ਨੇ। ਅਸੀਂ ਅੱਜ ਇਹ ਇਕੱਠੇ ਤਾਂ ਹੋਏ ਆ, ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਿਹੜਾ ਸਾਡਾ ਰਾਸਤਾ ਲਿੰਕ ਚੱਲ ਰਿਹਾ ਵਾ, ਸਾਨੂੰ ਖੋਲ੍ਹਿਆ ਜਾਵੇ ਤਾਂ ਕਿ ਗੱਡੀਆਂ ਵਾਲਿਆਂ ਦਾ ਰੁਜ਼ਗਾਰ ਚੱਲਦਾ ਹੋਵੇ। ਬਾਕੀ ਤੁਸੀਂ ਦੇਖ ਸਕਦੇ ਹੋ ਬੰਨ੍ਹ ਦੇ ਉੱਤੇ ਵੀ ਜਿਹੜੇ ਚਲਾਉਂਦੇ ਖੱਡ, ਉਹਨਾਂ ਨੇ ਗਟਕਾ ਗੁਟਕਾ ਪਾਇਆ, ਰਸਤਿਆਂ 'ਚ ਵੀ ਗਟਕਾ ਪਾਇਆ ਹੈ। ਸੁਖਦੇਵ ਭਾਜੀ ਪ੍ਰੋਪਰ ਇੱਧਰਲੇ ਏਰੀਏ ਦਾ ਖਿਆਲ ਰੱਖਦੇ ਨੇ, ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਹੋ।
ਮ- ਮੌਕੇ ਦੇ ਠੇਕੇਦਾਰ ਨੇ ਜਾਂ ਜਿਹੜੇ ਮੁੰਡੇ, ਜਿਹੜੇ ਸਾਡੇ ਬੰਦੇ ਕੰਮ ਕਰਦੇ ਨੇ ਵੀਰ ਸਾਡੇ, ਸਾਨੂੰ ਇਹ ਚੀਜ਼ ਦਾ ਬਲੈਕਮੇਲ ਕੀਤਾ ਜਾਂਦਾ। ਸਾਡੇ ਟਿੱਪਰ ਸਸਤੇ ਭਰੋ, ਅਸੀਂ ਮਸ਼ੀਨਾਂ ਦੀ ਭਰਾਈ ਨਹੀਂ ਦੇਣੀ, ਅਸੀਂ ਖੇਤ ਦੇ ਪੈਸੇ ਨਹੀਂ ਦੇਣੇ। ਉਹ ਨਜਾਇਜ਼ ਬਲੈਕਮੇਲ ਕਰਦੇ ਨੇ। ਜਿਵੇਂ ਕਿ ਗੌਂਸਗੜ੍ਹ ਪਿੰਡ ਦੇ ਵਿੱਚ ਦੋ ਤਿੰਨ ਬ- ਮੁੰਡੇ ਹੈਗੇ ਨੇ ਜਿਨ੍ਹਾਂ ਦੇ ਟਿੱਪਰ ਪਾਏ ਹੋਏ ਨੇ ਆਪਣੇ, ਉਹ ਇਸ ਚੀਜ਼ ਨੂੰ ਬਲੈਕਮੇਲ ਕਰਦੇ ਆ। ਉਹਨਾਂ ਨੇ ਜਿਹੜੇ ਵਿੱਚ ਬੰਦੇ ਬੈਠੇ ਆ ਧਰਨੇ ਦੇ, ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਉਹ ਕਿਹੜੇ ਮਸਲੇ 'ਚ ਬੈਠੇ ਨੇ, ਕਿਉਂਕਿ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ ਸਿਰਫ ਇਸ ਚੀਜ਼ ਤੇ ਕਿ ਓਵਰਲੋਡ ਆ ਜੀ, ਇਹ ਜੀ ਇਹ ਨਜਾਇਜ਼ ਖੱਡ ਚੱਲਦੀ ਆ। ਕਿਸੇ ਨੂੰ ਇਹ ਪਤਾ ਹੀ ਨਹੀਂ ਵੀ ਇਹ ਜਾਇਜ਼ ਆ।
ਜਿਹੜੇ ਵਿੱਚ ਹੁਣ ਸੋਨੂ ਸਰਪੰਚ ਜੀ ਨੇ ਪਿੰਡ ਬੂਥਗੜ੍ਹ ਦੇ, ਉਹਨਾਂ ਨੇ ਵੀ ਸਾਡੇ ਤੇ ਕਾਫੀ ਇਲਜ਼ਾਮ ਲਗਾਏ ਨੇ ਔਰ ਪਿੰਡ ਵਾਲਿਆਂ ਤੇ ਵੀ ਲਗਾਏ ਨੇ, ਨੰਬਰ ਦੋ ਜਈਆਂ ਤੇ ਵੀ ਲਗਾਏ ਆ, ਪ੍ਰਸ਼ਾਸਨ ਤੇ ਵੀ ਲਗਾਏ ਆ। ਉਹ ਖੁਦ ਰੇਤੇ ਦਾ ਕੰਮ ਕਰਦੇ ਆ, ਰੇਤਾ ਬਜਰੀ ਦਾ ਉਹਨਾਂ ਦੀ ਆਪਣੀ ਦੁਕਾਨ ਆ, ਉਹਦਾ ਕੰਮ ਕਰਦੇ ਆ। ਉਹ ਵੀ ਪਿੰਡ ਦੇ ਵਿੱਚੋਂ ਕਾਫੀ ਬੰਦਿਆਂ ਨੂੰ ਬਲੈਕਮੇਲ ਕਰਦੇ ਆ, ਸਾਨੂੰ ਰੇਤਾ ਸਸਤਾ ਦਿਓ, ਮੇਰੇ ਉੱਥੇ ਖੱਡ ਦੇ ਉੱਤੇ ਸੱਟ ਕੇ ਜਾਓ, ਡੰਪ ਤੇ ਸੱਟ ਕੇ ਜਾਓ ਸਸਤਾ। ਇਹ ਸਾਰੇ ਬਲੈਕਮੇਲਰ ਨੇ ਜਿੰਨੇ ਮੇਰੇ ਵੀਰ ਪਿੱਛੇ ਤੱਕ ਤੁਸੀਂ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਸਾਰਿਆਂ ਨੂੰ ਦਿਖਾਵੇ ਔਰ ਸਾਰਿਆਂ ਦੀ ਬਾਈਟ ਲਈ ਵੀ ਜਾਵੇ। ਸਾਰੇ ਹੀ ਮਜ਼ਦੂਰ ਤਬਕੇ ਦੇ ਬੰਦੇ ਨੇ, ਸਾਰੇ ਰੋਟੀ ਆਪਣੀ ਕਮਾ ਕੇ ਖਾਂਦੇ ਨੇ। ਰੇਤੇ ਦੇ ਨਾਲ ਜਿਹੜੇ ਕੱਲ ਬੰਦੇ ਬਿਆਨ ਕਰਦੇ ਸੀ ਗੌਂਸਗੜ੍ਹ ਪਿੰਡ ਦੇ ਵਿੱਚ ਬੈਠੇ ਵੀ ਇਹ ਭਗਵੰਤ ਮਾਨ ਜੀ ਨੇ ਚਿੱਟੇ ਨੂੰ ਨੱਥ ਪਾਈ ਆ, ਚਿੱਟੇ ਨੂੰ ਨੱਥ ਪਾਈ ਆ। ਚਿੱਟਾ ਇੱਕ ਕ੍ਰਾਈਮ ਆ, ਉਹ ਬੱਚਿਆਂ ਦੇ ਘਰ ਬਰਬਾਦ ਕਰ ਦਿੰਦਾ ਆ, ਮਾਵਾਂ ਦੇ ਪੁੱਤ ਖੋਹ ਲੈਂਦਾ ਆ। ਮਾਵਾਂ ਦੇ ਪੁੱਤ ਖੋਹਣ ਦੇ ਬਾਵਜੂਦ ਘਰਾਂ ਦੇ ਵਿੱਚ ਦੀਵੇ ਬੁਝ ਜਾਂਦੇ ਆ। ਰੇਤੇ
ਦਾ ਰਸਤਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਤਾਂ ਆਪ ਮੀਡੀਆ ਵਾਲੇ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ। ਜਿਹੜੇ ਬੇਬੁਨਿਆਦ ਲੋਕ ਸਾਨੂੰ ਕਹੀ ਜਾਂਦੇ ਆ ਪੰਜ ਕਿੱਲੇ ਦੀ ਖੱਡ ਆ ਜੀ, ਚਾਰ ਕਿੱਲੇ ਦੀ ਖੱਡ ਆ, ਮੈਂ ਪਹਿਲਾਂ ਉਹਨੂੰ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਸਵਾ ਛੇ ਸੌ ਕਿੱਲੇ ਦੇ ਲਗਭਗ ਪਿੰਡ ਆ ਰੋਡ, ਇਹਦੀ ਸਾਰੀ ਟੋਟਲੀ ਜ਼ਮੀਨ ਦਰਿਆ ਦੇ ਅੰਦਰ ਆਉਂਦੀ ਆ। ਅਗਰ ਕੋਈ ਫਸਲ ਬੀਜਦੇ ਆ, ਦਰਿਆ ਵੱਲੋਂ ਉਹਦਾ ਨੁਕਸਾਨ ਹੁੰਦਾ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਸਾਡੇ ਕੋਲ ਇੱਕੋ ਇੱਕ ਸਾਧਨ ਆ ਰੇਤਾ ਚੁਕਾਉਣ ਦਾ। ਉਹ ਸਾਰੇ ਸਾਡੇ ਪਿੰਡ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਲੇਬਰ ਤਬਕੇ ਨੂੰ, ਟਰੈਕਟਰ ਟਰਾਲੀ ਵਾਲਿਆਂ ਨੂੰ, ਟਿੱਪਰ ਵਾਲਿਆਂ ਨੂੰ ਰੁਜ਼ਗਾਰ ਮਿਲਿਆ। ਇਹ ਲਗਭਗ ਪੌਣੇ ਦੋ ਸੌ ਕਿੱਲੇ ਦੀ ਖੱਡ ਗੌਰਮੈਂਟ ਵੱਲੋਂ ਮਨਜ਼ੂਰ ਕੀਤੀ ਗਈ ਆ, ਜੋ ਦੋ ਹਜ਼ਾਰ ਸਤਾਈ ਤੱਕ ਵੈਲਿਡ ਆ। ਇਹਦੇ ਵਿੱਚ ਕਈ ਬਲੈਕਮੇਲਰ ਹੈਗੇ ਆ ਜਿਹੜੇ ਕੋਈ ਆਪਣੇ ਪਰਸਨਲੀ ਤੌਰ ਤੇ ਨਿੱਜੀ ਫਾਇਦੇ ਲੈਣ ਲਈ ਤੇ ਬਦਨਾਮ ਕਰਨਾ ਚਾਹੁੰਦੇ ਆ। ਇਹ ਰਾਹ ਜੋ ਸਰਕਾਰੀ ਆ, ਛੇ ਕਰਮ ਦਾ ਰਾਹ ਪਿੰਡ ਸਸਰਾਲੀ ਕਲੋਨੀ ਤੋਂ ਲੈ ਕੇ ਗੌਂਸਗੜ੍ਹ ਨੂੰ ਜੁਆਇਨ ਕਰਦਾ ਹਾਈਵੇ ਨੂੰ, ਉਹਦੇ ਤੋਂ ਹੀ ਵੱਡੇ ਵਾਹਨ ਨਿਕਲ ਸਕਦੇ ਆ। ਜੋ ਟਰਾਲੀ ਆ ਉਹ ਸਾਡੇ ਪਿੰਡ ਰੋਡ ਵਿੱਚ ਹੀ ਕ੍ਰਾਸ ਹੁੰਦੀ ਆ, ਉਹਨੂੰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਹੈ। ਤੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਤੇ ਸੀਐਮ ਸਾਹਿਬ ਤੋਂ ਮੰਗ ਕਰਦਾ ਵੀ ਜਲਦ ਤੋਂ ਜਲਦ ਸਾਡਾ ਬੰਦ ਕੀਤਾ ਹੋਇਆ ਰਾਹ ਖੁਲ੍ਹਾਇਆ ਜਾ ਸਕੇ। ਧੰਨਵਾਦ।
ਦੇਖੋ ਜੀ, ਪੰਜ ਚਾਰ ਕੁ ਬੰਦੇ ਨੇ ਜਿਹੜੇ ਗੌਂਸਗੜ੍ਹ ਦੇ ਵਿੱਚ ਆਪਣੇ ਭਾਈਚਾਰੇ ਸਾਂਝ ਨੂੰ ਖਤਮ ਕਰ ਰਹੇ ਨੇ। ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਕੱਤਰ ਕਰਕੇ, ਪੂਰਾ ਗੌਂਸਗੜ੍ਹ ਪਿੰਡ ਨਹੀਂ ਬੈਠਾ, ਉਹਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਬੰਦੇ ਆ ਉਹ ਆਲੇ ਦੁਆਲੇ ਪਿੰਡਾਂ ਤੋਂ ਇਕੱਠੇ ਕਰਕੇ ਬੁਲਾਏ ਗਏ ਆ, ਜਿੱਦਾਂ ਕੋਈ ਯਾਰ ਦੋਸਤ ਬੁਲਾਏ ਹੋਏ ਆ। ਪਿੰਡ ਗੌਂਸਗੜ੍ਹ ਦੇ ਤੋਂ ਜਿਹੜਾ ਸਾਸੰਗ ਘਰ ਤੋਂ ਰਾਹ ਜਾਂਦਾ ਨਾ ਜੀ ਆਪਣੇ ਰੌਤਾ ਨੂੰ, ਉਹਦੇ ਤੇ ਇੱਕ ਲਾਡੀ ਨਾਂ ਦਾ ਬੰਦਾ ਰਹਿੰਦਾ ਜਿਸ ਦਾ ਨਾਂ ਜਗਜੀਤ ਸਿੰਘ ਆ, ਪੱਕਾ ਲਾਡੀ ਨਾਂ ਦਾ। ਉਹ ਜਦੋਂ ਵੀ ਦੇਖੋ ਉਸ ਮੇਨ ਸੜਕ ਨੂੰ, ਲੁੱਕ ਵਾਲੀ ਸੜਕ ਨੂੰ ਰੋਕ ਲੈਂਦਾ ਆ, ਕਦੇ ਆਪਦੀ ਗੱਡੀ ਲਾ ਦੂ ਮੋਹਰੇ, ਕਦੇ ਟਰੈਕਟਰ ਲਾ ਦਿੰਦਾ ਆ, ਤੇ ਫਿਰ ਪੰਜ ਸੱਤ ਜਾਣੇ ਇਕੱਤਰ ਹੋ ਕੇ ਜਿਹੜਾ ਕੋਈ ਡਰਾਈਵਰ ਆ ਉਹਨੂੰ ਫਿਰ ਮਾਰਦੇ ਕੁੱਟਦੇ ਆ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਇਹ ਗੁੰਡਾਗਰਦੀ ਆ ਇਸ ਤੇ ਨੱਥ ਪਾਈ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।